Punjab ਦੇ ਜ਼ਿਲ੍ਹਾ ਬਠਿੰਡਾ ਅਤੇ ਇਸ ਦੇ ਨੇੜਲੇ ਇਲਾਕਿਆਂ ਦੇ ਵਿੱਚ ਪਏ ਮੀਂਹ ਨੇ ਲੋਕਾਂ ਦੀ ਤੋਬਾ ਕਰਵਾ ਦਿੱਤੀ ਹੈ। ਸ਼ਹਿਰਾਂ ਦੇ ਵਿੱਚ ਸੜਕਾਂ ਅਤੇ ਪਿੰਡਾਂ ਦੇ ਵਿੱਚ ਖੇਤ ਮੀਂਹ ਦਾ ਪਾਣੀ ਝੱਲਣ ਤੋਂ ਅਸਮਰੱਥ ਹੋ ਗਏ। ਕਈ ਖੇਤਰਾਂ ਵਿੱਚ ਤਾਂ ਹਾਲੇ ਪਹਿਲਾਂ ਵਾਲੇ ਮੀਂਹ ਦਾ ਪਾਣੀ ਨਹੀਂ ਨਿਕਲਿਆ ਸੀ ਅਤੇ ਉੱਤੋਂ ਹੋਰ ਵਰ ਗਿਆ। ਬਠਿੰਡਾ ਵਿੱਚ ਤਾਂ ਬੀਤੇ ਦਿਨ ਮੀਂਹ ਕਾਰਨ ਸਾਰਾ ਦਿਨ ਸੜਕਾਂ ਤੇ ਟ੍ਰੈਫਿਕ ਦਾ ਘੜਮੱਸ ਵੱਜਿਆ ਰਿਹਾ। ਕਈ ਸੜਕਾਂ ਤੇ ਪਾਣੀ ਇੰਨਾ ਜ਼ਿਆਦਾ ਖੜ੍ਹ ਗਿਆ ਕਿ ਆਵਾਜਾਈ ਬਿਲਕੁਲ ਠੱਪ ਹੋ ਗਈ। ਵੇਰਵਿਆਂ ਮੁਤਾਬਿਕ ਬੀਤੇ ਦਿਨ ਸਵੇਰ ਤੋਂ ਹੀ ਅਸਮਾਨ ਦੇ ਵਿੱਚ ਸੰਘਣੇ ਕਾਲੇ ਬੱਦਲ ਛਾਏ ਹੋਏ ਸੀ। ਕਰੀਬ ਦਸ ਵਜੇ ਹਲਕੀ ਕਿਣਮਿਣ ਹੋਈ ਅਤੇ ਥੋੜ੍ਹੀ ਦੇਰ ਬਾਅਦ ਭਰਵਾਂ ਮੀਂਹ ਸ਼ੁਰੂ ਹੋ ਗਿਆ ਸੀ, ਜੋ ਕਿ ਕਾਫੀ ਦੇਰ ਤੱਕ ਚੱਲਦਾ ਰਿਹਾ। ਬਠਿੰਡਾ ਵਿੱਚ ਬੱਸ ਅੱਡੇ ਨੇੜੇ ਪਾਵਰ ਹਾਊਸ ਰੋਡ, ਕਚਹਿਰੀ ਰੋਡ, ਮਹਿਲਾ ਥਾਣਾ, ਮਾਲ ਰੋਡ, ਸਿਕਰੀ ਬਾਜ਼ਾਰ, ਅਨਾਜ ਮੰਡੀ ਰੋਡ ਤੇ ਕਾਫੀ ਪਾਣੀ ਭਰ ਗਿਆ। ਮੀਂਹ ਪੈਣ ਕਾਰਨ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਖਾਸ ਕਰ ਦੋ ਪਹੀਆ ਵਾਹਨ ਪਾਣੀ ਦੇ ਵਿੱਚ ਬੰਦ ਹੁੰਦੇ ਦਿਖਾਈ ਦਿੱਤੇ। ਸਭ ਤੋਂ ਜ਼ਿਆਦਾ ਮੁਸ਼ਕਿਲ ਬਠਿੰਡਾ ਮਾਨਸਾ ਰੋਡ ਤੇ ਬਣੇ ਅੰਡਰ ਬ੍ਰਿਜ ਦੇ ਵਿੱਚ ਰਾਹਗੀਰਾਂ ਨੂੰ ਆਈ, ਜਿੱਥੇ ਮੋਟਰਸਾਈਕਲਾਂ ਤੋਂ ਇਲਾਵਾ ਕਈ ਕਾਰਾਂ ਵੀ ਪਾਣੀ ਦੇ ਵਿੱਚ ਬੰਦ ਹੋ ਗਈਆਂ। ਹਾਲਾਂਕਿ ਨਿਗਮ ਦੇ ਮੁਲਾਜ਼ਮ ਅੰਡਰ ਬ੍ਰਿਜ ਚੋਂ ਪਾਣੀ ਕੱਢਣ ਲਈ ਡਟੇ ਹੋਏ ਸੀ, ਪਰ ਮੀਂਹ ਜ਼ਿਆਦਾ ਹੋਣ ਕਰਕੇ ਪਾਣੀ ਭਾਰੀ ਮਾਤਰਾ ਦੇ ਵਿੱਚ ਪੁਲ ਵਿੱਚ ਖੜ੍ਹ ਗਿਆ। ਪਾਵਰ ਹਾਊਸ ਰੋਡ ਤੇ ਇੰਨਾ ਜ਼ਿਆਦਾ ਪਾਣੀ ਖੜ੍ਹਾ ਸੀ ਕਿ ਉੱਥੇ ਕਿਸੇ ਕੰਮ ਲਈ ਆਏ ਵਿਅਕਤੀ ਆਪਣੀ ਕਾਰ ਮੀਂਹ ਤੋਂ ਪਹਿਲਾਂ ਖੜ੍ਹਾ ਕੇ ਗਏ ਸੀ। ਜਦੋਂ ਵਾਪਸ ਆਏ ਤਾਂ ਕਾਰ ਪਾਣੀ ਦੇ ਵਿੱਚ ਡੁੱਬੀ ਹੋਈ ਮਿਲੀ। ਇਸ ਦੇ ਨਾਲ ਹੀ ਹਾਊਸ ਰੋਡ ਅਤੇ ਪਰਸਰਾਮ ਨਗਰ ਏਰੀਏ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀ ਮਿਲਣ ਤੇ ਵਾਪਸੀ ਵੇਲੇ ਕਈ ਸਕੂਲ ਵੈਨਾਂ ਵੀ ਪਾਣੀ ਦੇ ਵਿੱਚ ਫਸ ਗਈਆਂ। ਪਰਸਰਾਮ ਨਗਰ ਦੇ ਵਿੱਚ ਤੇਜ਼ਾਬ ਫੈਕਟਰੀ ਵਾਲੀ ਗਲੀ ਦੇ ਵਿੱਚ ਖੜ੍ਹੇ ਪਾਣੀ ਵਿੱਚ ਫਸੀ ਸਕੂਲ ਵੈਨ ਨੂੰ ਤਾਂ ਟੋਚਨ ਪਾ ਕੇ ਮੇਨ ਚੌਂਕ 'ਚੋਂ ਲਿਆਂਦਾ ਗਿਆ। ਵੈਨ ਵਿਚਲੇ ਸਕੂਲੀ ਬੱਚਿਆਂ ਨੂੰ ਨਗਰ ਨਿਗਮ ਦੇ ਟਰੈਕਟਰ ਟਰਾਲੀਆਂ ਰਾਹੀਂ ਸੁਰੱਖਿਅਤ ਬਾਹਰ ਕੱਢਿਆ ਗਿਆ, ਜਿੱਥੋਂ ਵਿਦਿਆਰਥੀਆਂ ਦੇ ਮਾਪੇ ਚੌਂਕ 'ਚੋਂ ਆ ਕੇ ਲੈ ਕੇ ਗਏ। ਅਮਰਪੁਰਾ ਬਸਤੀ ਦੀ ਗੱਲ ਕਰੀਏ ਤਾਂ ਉੱਥੇ ਅੰਡਰ ਬ੍ਰਿਜ ਤਾਂ ਮੀਂਹ ਦੇ ਪਾਣੀ ਕਾਰਨ ਨਹਿਰ ਦਾ ਭੁਲੇਖਾ ਪਾ ਰਿਹਾ ਸੀ, ਜਿਸ 'ਚੋਂ ਆਵਾਜਾਈ ਬਿਲਕੁਲ ਠੱਪ ਹੋ ਗਈ। ਪਿਛਲੇ ਕਈ ਦਿਨਾਂ ਤੋਂ ਜ਼ਿਲ੍ਹੇ 'ਚ ਕਿਤੇ ਨਾ ਕਿਤੇ ਮੀਂਹ ਪੈ ਰਿਹਾ ਹੈ ਅਤੇ ਖੇਤੀ ਖੇਤਰ ਲਈ ਵੀ ਹੁਣ ਜ਼ਿਆਦਾ ਮੀਂਹ ਨੁਕਸਾਨਦਾਇਕ ਸਾਬਿਤ ਹੋਣ ਲੱਗਿਆ ਹੈ। ਜ਼ਿਲ੍ਹੇ ਦੇ ਪਿੰਡ ਕੋਟਲੀ ਖੁਰਦ ਸਣੇ ਹੋਰ ਕਈ ਪਿੰਡਾਂ ਦੇ ਵਿੱਚ ਤਿੰਨ ਦਿਨ ਪਹਿਲਾਂ ਪਏ ਮੀਂਹ ਨੇ ਫਸਲਾਂ ਡੋਬ ਦਿੱਤੀਆਂ ਹਨ ਅਤੇ ਹੁਣ ਖਤਰੇ ਦੇ ਬੱਦਲ ਹੋਰ ਮੰਡਰਾ ਰਹੇ ਹਨ। ਇਸ ਦੇ ਨਾਲ ਹੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਬਠਿੰਡਾ ਸਥਿਤ ਖੇਤਰੀ ਖੋਜ ਕੇਂਦਰ ਦੇ ਖੇਤੀ ਮੌਸਮ ਵਿਗਿਆਨੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਠਿੰਡਾ ਅਤੇ ਇਸ ਦੇ ਨੇੜਲੇ ਇਲਾਕਿਆਂ 'ਚ ਸਵੇਰੇ ਸਾਢੇ ਸੱਤ ਵਜੇ ਤੱਕ ਗਿਆਰਾਂ ਐਮ ਐਮ ਮੀਂਹ ਦਰਜ ਕੀਤਾ ਗਿਆ, ਜਦਕਿ ਮੁੜ ਆਈ ਭਾਰੀ ਮੀਂਹ ਕਾਰਨ ਦੁਪਹਿਰ ਢਾਈ ਵਜੇ ਤੱਕ ਅੱਸੀ ਐਮ ਐਮ ਬਰਸਾਤ ਦਰਜ ਕੀਤੀ ਗਈ ਹੈ। ਹਾਲਾਂਕਿ ਅੱਜ ਦੀ ਅਲਰਟ ਦੀ ਗੱਲ ਕਰੀਏ ਤਾਂ ਅੱਜ ਵੀ ਸਮੁੱਚੇ ਪੰਜਾਬ ਦੇ ਲਗਭਗ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਮੌਲੇਧਾਰ ਬਰਸਾਤ ਦਾ ਅਲਰਟ ਜਾਰੀ ਕੀਤਾ ਗਿਆ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਇੱਥੇ ਪਾਵਰ ਹਾਊਸ ਰੋਡ ਦੇ ਬੁਰਾ ਹਾਲ?
ਹਾਂ, ਮੇਰਾ ਨਾਮ ਯਸ਼ ਹੈਗਾ ਜੀ, ਮੈਂ ਬਠਿੰਡਾ ਦਾ ਹੀ ਵਸਨੀਕ ਹੈਗਾ, ਠੀਕ ਹੈ। ਪਾਵਰ ਹਾਊਸ ਰੋਡ ਦਾ ਤਾਂ ਦੇਖੋ ਦੁੱਖ ਕਿਸੇ ਕੋਲੋਂ ਨਹੀਂ ਭੁੱਲਿਆ ਹੈਗਾ। ਜਦੋਂ ਵੀ ਬਾਰਿਸ਼ ਹੁੰਦੀ ਹੈ, ਹਰ ਵਾਰ ਇੱਥੇ ਇਹੀ ਹਾਲਾਤ ਹੁੰਦੇ ਨੇ। ਪ੍ਰਸ਼ਾਸਨ ਚਾਹੇ ਲੱਖ ਗੱਲਾਂ ਕਰਦਾ ਹੈਗਾ ਹਨਾ, ਲੱਖਾਂ ਰੁਪਏ ਕਹਿੰਦੇ ਆ ਜੀ ਇਨਵੈਸਟਮੈਂਟ ਕਰਦਾ ਅਸੀਂ, ਪਾਣੀ ਲੌਕਿੰਗ ਐਤਕੀ ਹੋਣ ਨਹੀਂ ਦੇਣੀ ਹੈਗੀ, ਪਰ ਸਟਿਲ ਉਹ ਸਾਰੇ ਹਾਲਾਤ ਸੇਮ ਦੇ ਸੇਮ ਰਹਿੰਦੇ ਆ। ਜਿਵੇਂ ਹੁਣ ਦੇਖੋ ਇੰਨੀ ਤੇਜ਼ ਬਾਰਿਸ਼ ਹੋਈ ਹੈ, ਹਜੇ ਤੱਕ ਇੱਥੇ ਕੋਈ ਵੀ ਪੁਲਿਸ ਮੁਲਾਜ਼ਮ ਜਾਂ ਪ੍ਰਸ਼ਾਸਨ ਦਾ ਬੰਦਾ ਨਹੀਂ ਭੇਜਿਆ ਪਹੁੰਚਿਆ ਇੱਥੇ ਜਿਹੜਾ ਲੋਕਾਂ ਨੂੰ ਰਸਤਾ ਦੱਸ ਸਕੇ। ਇੱਥੇ ਰਸਤੇ ਦੱਸਣ ਲਈ ਅਸੀਂ ਖੜੇ ਗਿਆ ਸੀ, ਬਹੁਤ ਲੋਕਾਂ ਨੂੰ ਰਸਤਾ ਦੱਸਿਆ ਕਿ ਜਿਹਨੇ ਉਸ ਪਾਰ ਜਾਣਾ ਹੈ। ਦੇਖਿਆ ਇੰਤਜ਼ਾਮ ਤੁਹਾਡੇ ਸਾਹਮਣੇ ਹੈਗੇ ਆ, ਕੋਈ ਵੀ ਇੱਥੇ ਬੰਦਾ ਨਹੀਂ ਪਹੁੰਚਿਆ ਹਜੇ ਤੱਕ।
ਪਾਣੀ ਦੇ ਕੀ ਹਾਲਾਤ ਨੇ ਇਸ ਟਾਈਮ?
ਪਾਣੀ ਦੇ ਹਾਲਾਤ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈਗੇ ਆ, ਸਾਰਾ ਕੁਝ ਡੁੱਬਿਆ ਪਿਆ ਹੈ। ਦੋ ਤਿੰਨ ਲੋਕਾਂ ਦੀਆਂ ਕਾਰਾਂ ਖਰਾਬ ਹੋ ਚੁੱਕੀਆਂ ਇੱਥੇ, ਠੀਕ ਹੈ। ਹਰ ਸਾਲ ਦਾ ਇਹੀ ਹਾਲ ਹੈਗਾ, ਦੇਖੋ ਕੋਈ ਸੁਧਾਰ ਨਹੀਂ ਹੈਗਾ।
ਲਗਾਤਾਰ ਸਰਕਾਰਾਂ ਵੱਲੋਂ ਦਾਅਵੇ ਕੀਤੇ ਆ ਵੱਡੇ ਵੱਡੇ ਤੇ ਇੱਥੇ ਅਸੀਂ ਇੰਨਾ ਇੱਥੇ ਇੰਨਾ ਪੈਸਾ ਲਾਦਾ ਪਾਵਰ ਹਾਊਸ ਦਾ ਪਾਣੀ ਕੱਢਣ ਵਾਸਤੇ ਦੇਖਣਾ
ਮੈਂ ਮੈਂ ਉਹੀ ਗੱਲ ਕਰਦਾ, ਪ੍ਰਸ਼ਾਸਨ ਹਰ ਵਾਰ ਮੋਟੇ-ਮੋਟੇ ਦਾਅਵੇ ਕਰਦਾ ਜੀ ਅਸੀਂ ਜਾਲੀਆਂ ਸਾਫ਼ ਕਰਤੀਆਂ, ਅਸੀਂ ਇੰਨਾ ਪੈਸਾ ਇਨਵੈਸਟ ਕਰਤਾ, ਅਸੀਂ ਐਤਕੀ ਵਾਰੇ ਤੇ ਪਾਣੀ ਖੜਨ ਨਹੀਂ ਦੇਣਾ, ਪਰ ਇੱਥੇ ਜਸ ਦੇ ਤਸ ਹਾਲਾਤ ਹੈ। ਇਹ ਬਹੁਤ ਬਹੁਤ ਸਾਲਾਂ ਤੋਂ ਐਂ ਹੀ ਹੈਗੇ ਆ, ਹਰ ਸਾਲ ਸਰਕਾਰਾਂ ਆਉਂਦੀਆਂ, ਦਾਅਵੇ ਕਰਦੀਆਂ ਨੇ, ਪਰ ਹਾਲਾਤ ਸੇਮ ਦੇ ਸੇਮ ਹੀ ਰਹਿੰਦੇ ਨੇ।
ਜੀ ਮਲੋਟ ਮੰਡੀ ਤੋਂ ਆਇਆ, ਮਾਸਟਰ ਗੁਰਦੀਪ ਸਿੰਘ ਮੇਰਾ ਨਾਮ ਹੈ ਜੀ।
ਪਾਵਰ ਹਾਊਸ ਰੋਡ ਦੇ
ਪਾਵਰ ਹਾਊਸ ਰੋਡ ਤੇ ਜੀ ਅਸੀਂ ਡਾਕਟਰ ਕੋਲ ਦਵਾਈ ਲੈਣ ਜਾਣਾ ਸੀ। ਜਦੋਂ ਅਸੀਂ ਸਟੇਸ਼ਨ ਤੇ ਉਤਰੇ ਆਂ, ਦੋ ਘੰਟੇ ਹੋ ਗਏ ਸਾਨੂੰ ਇੱਥੇ, ਅਸੀਂ ਇੱਥੇ ਇੱਥੇ ਪਹੁੰਚੇ ਅਸੀਂ ਦੋ ਘੰਟਿਆਂ 'ਚ, ਕਿਉਂਕਿ ਪਾਣੀ ਹੈ ਜਿਹੜਾ ਚਾਰ ਚਾਰ ਫੁੱਟ ਪਾਣੀ ਫਿਰਦਾ ਬਠਿੰਡੇ 'ਚ।
ਕਾਰਾਂ ਵੀ ਤਰਦੀਆਂ ਫਿਰਦੀਆਂ,
ਪ੍ਰਸ਼ਾਸਨ ਦੀ ਜ- ਜਿਹੜੀ ਜਮਾ ਫੂਕ ਨਿਕਲ ਗਈ ਜੀ। ਇਹ ਜੇ ਆਪਾਂ ਵੇਖੀਏ, ਸਰਕਾਰ ਨੂੰ ਅਚੇ- ਉਚੇਚੇ ਤੌਰ ਤੇ ਧਿਆਨ ਦੇ ਕੇ ਬਠਿੰਡੇ ਦਾ ਇਲਾਜ ਕਰਨਾ ਚਾਹੀਦਾ ਜੀ।
ਕਾਰਾਂ ਵੀ ਤਰਦੀਆਂ ਫਿਰਦੀਆਂ ਨੇ ਕਾਫੀ।
ਹਾਂ, ਕਾਰਾਂ ਜੀ ਤਰਦੀਆਂ ਫਿਰਦੀਆਂ ਪਾਣੀ 'ਚ ਜੀ। ਕਾਰ ਦੇ ਕਾਰਾਂ ਦੇ ਇਕੱਲੇ ਉੱਤੇ ਸ਼ੀਸ਼ੇ ਨੰਗੇ ਰਹਿੰਦੇ ਜੀ, ਗਾ- ਇੰਨੀ ਡੁੱਬ ਜਾਂਦੀ ਹੈ ਕਾਰ। ਇੰਨਾ ਬੁਰਾ ਹਾਲ ਹੈ ਜੀ ਬਠਿੰਡੇ ਦਾ। ਤੇ ਤੜਕੇ ਤੋਂ ਮੀਂਹ ਪੈ ਰਿਹਾ ਜੀ ਤੇ ਨਿਕਾਸੀ ਹੈ ਨਹੀਂ ਪਾਣੀ ਦੀ, ਬਿਲਕੁਲ ਪਾਣੀ ਕੋਈ ਨਿਕਾਸੀ ਨਹੀਂ ਹੈ।
ਤਾਂ ਕੀ ਬਠਿੰਡਾ ਦੇ ਵਿੱਚ ਕੀ ਹਾਲਾਤ ਹੋਏ ਹੋਏ ਨੇ?
ਅ, ਮੇਰਾ ਨਾਮ ਗੁਰਪ੍ਰੀਤ ਹੈ, ਮੈਂ ਇੱਥੇ ਨੌਕਰੀ ਕਰਨ ਲਈ ਆਣਾ ਹੈ, ਡੇਲੀ ਡੇਲੀ ਆਉਣਾਗਾ। ਤਾਂ ਮੈਂ ਅ, ਜਦੋਂ ਆਮ ਦਿਨਾਂ ਦੇ ਵਿੱਚ ਵਹੀਕਲ ਜਿਹੜਾ ਮੋਟਰਸਾਈਕਲ ਹੈ ਅਸੀਂ ਨੀਚੇ ਪਾਰਕ ਕਰ ਲਈਦਾ ਹੈ, ਤਾਂ ਬਰਸਾਤਾਂ ਦੇ ਦਿਨਾਂ 'ਚ ਇੱਥੇ ਸਾਡਾ ਮੋਟਰਸਾਈਕਲ ਕਾਫੀ ਨੀਚੇ ਡੁੱਬ ਜਾਂਦਾ ਹੈਗਾ, ਤਾਂ ਪਰੇਸ਼ਾਨੀ ਤਾਂ ਸਾਨੂੰ ਆਉਂਦੀ ਆਉਂਦੀ ਹੈ।
ਹੁਣ ਕੀ ਹਾਲਾਤ ਬਣੇ?
ਹੁਣ ਲਗਭਗ ਸਾਢੇ ਨੌ ਦਾ ਮੈਂ ਬਾਰਿਸ਼ ਹੋ ਰਹੀ ਹੈਗੀ, ਹਜੇ ਤੱਕ ਹਟੀ ਨਹੀਂ ਹੈਗੀ।
ਕਿੰਨੇ ਘੰਟੇ ਮੀਂਹ ਪਿਆ ਤੇ ਕੀ ਹਾਲ ਹੈ?
ਤਾਂ ਮੈਂ ਹੁਣ ਖਾਣਾ ਖਾਣ ਲਈ ਜਾਣਾ ਸੀਗਾ, ਤਾਂ ਮੈਨੂੰ ਫਿਰ ਵਹੀਕਲ ਆਪਦਾ ਕੱਢ ਕੇ ਲਿਆਉਣਾ ਪਿਆ ਪਾਣੀ ਚੋਂ।
ਅੱਛਾ, ਵਹੀਕਲ ਦਿਖ ਰਿਹਾ ਡੁੱਬੇ ਹੋਏ ਆ, ਕਾਰਾਂ, ਗੱਡੀਆਂ, ਮੋਟਰਸਾਈਕਲ, ਸਕੂਟਰੀਆਂ ਕਈ ਡੁੱਬੇ ਹੋਏ ਨੇ। ਉਹ ਲੋਕ ਤੁਰ ਕੇ ਆ ਰਹੇ ਨੇ, ਕਿੰਨੀ ਮੁਸ਼ਕਲ ਆ ਰਹੀਆਂ ਨੇ?
ਜੀ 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 ਹਾਂ, ਕਾਫੀ ਮੁਸ਼ਕਲਾਂ ਆ ਰਹੀਆਂ। ਬਹੁਤ ਸਾਰਿਆਂ ਦੀਆਂ ਕਾਰਾਂ ਖੜ ਗਈਆਂ ਸੀ, ਬੰਦ ਹੋ ਗਈਆਂ ਸੀ, ਫਿਰ ਉਹ ਧੱਕਾ ਲਾ ਕੇ ਲੈ ਕੇ ਆਏ, ਇੱਥੇ ਪਾਰਕਿੰਗ 'ਚ ਖੜਾ ਕੇ ਲਿਆਂਦਾ ਉਹਨਾਂ ਨੂੰ।
ਅਬ ਕੀ ਕਹਿਣਾ ਚਾਹੋਗੇ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਬਸ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ, ਕਿਉਂਕਿ ਪਬਲਿਕ ਨੂੰ ਕਾਫੀ ਪਰੇਸ਼ਾਨੀ ਆਉਂਦੀ ਹੈ। ਤੋ ਵੈਸੇ ਤਾਂ ਸਰਕਾਰ ਕੰਮ ਕਰ ਹੀ ਰਹੀ ਹੈ ਆਪਣੀ ਜਗ੍ਹਾ ਤੇ, ਪਰ ਮੈਂ ਹੋਰ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਹੋਰ ਵਧੀਆ ਤਰੀਕੇ ਨਾਲ ਕੰਮ ਕਰੇ।